ਦੋਸਤੋ, ਸਤਿ ਸ੍ਰੀ ਅਕਾਲ। ਤੇ ਅਸੀਂ ਸਮੇਂ-ਸਮੇਂ ਸਿਰ ਵੀਡੀਓ ਬਣਾਉਂਦੇ ਰਹਿੰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਬਾਬਾ ਸੀਤਾ ਰਾਮ ਪਿੰਡ ਬਣਵਾਲਾ ਵਿਖੇ। ਇਹ ਬਾਬਾ ਸੀਤਾ ਰਾਮ ਦੇ ਡੇਰਾ ਸਾਹਿਬ ਦਾ ਮੇਨ ਗੇਟ ਹੈ ਤੇ ਤੁਹਾਨੂੰ ਅਸੀਂ ਬਾਬਾ ਸੀਤਾ ਰਾਮ ਦੇ ਡੇਰਾ ਸਾਹਿਬ ਦੇ ਘਰੇ ਬੈਠੇ ਪੂਰੇ ਦਰਸ਼ਨ ਕਰਾਵਾਂਗੇ। ਸੋ ਸਾਡੀ 7-8 ਮਿੰਟ ਦੀ ਵੀਡੀਓ ਹੈ, ਸਾਰੀ ਵੀਡੀਓ ਵੇਖ ਕੇ ਜਾਇਓ, ਛੱਡ ਕੇ ਨਾ ਜਾਇਓ, ਕਿਉਂਕਿ ਅਸੀਂ ਤੁਹਾਡੇ ਵਾਸਤੇ ਮਿਹਨਤ ਕਰ ਰਹੇ ਹਾਂ। ਤੁਸੀਂ ਵਧੀਆ ਰਿਸਪੌਂਸ ਦੇ ਰਹੇ ਹੋ ਸਾਨੂੰ ਵੀਡੀਓ ਤੇ, ਸਾਡੀ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਧੰਨਵਾਦ। ਤੇ ਆਹ ਵੀਡੀਓ ਅਸੀਂ ਬੜੀ ਮਿਹਨਤ ਨਾਲ ਬਾਬਾ ਸੀਤਾ ਰਾਮ ਦੇ ਡੇਰਾ ਸਾਹਿਬ ਚ ਬਣਾ ਕੇ ਲਿਆਏ ਹਾਂ ਤੇ ਜ਼ਰੂਰ ਸਾਰੀ ਦੇਖ ਕੇ ਜਾਇਓ। ਤੇ ਇੱਥੇ ਬਹੁਤ ਮਹਾਨ ਸੰਤ ਬਾਬਾ ਜੀ ਹੈ ਤੇ ਇੱਥੋਂ ਦੀ ਸੀਤਾ ਰਾਮ ਜੀ, ਤੇ ਇਹਨਾਂ ਦੀ ਬਹੁਤ ਮੰਨਤਾ ਹੈ ਤੇ ਪਿੰਡ ਦਾ ਤੇ ਨਾਲਲੇ 10-20 ਪਿੰਡ ਜਿੱਥੋਂ ਤੱਕ ਲੋਕ ਆਉਂਦੇ ਆ, ਬਹੁਤ ਜ਼ਿਆਦਾ ਸ਼ਰਧਾ ਹੈ ਇੱਥੇ ਤੇ ਦੂਰੋਂ ਦੂਰੋਂ ਲੋਕ ਇੱਥੇ ਮੱਥਾ ਟੇਕਣ ਬਾਬਾ ਜੀ ਦੇ ਪਿੰਡ ਬਣਵਾਲਾ ਵਿਖੇ ਸੀਤਾ ਰਾਮ ਦੇ ਮੰਦਿਰ ਵਿੱਚ ਆਉਂਦੇ ਆ, ਸੀਤਾ ਰਾਮ ਦੇ ਡੇਰਾ ਸਾਹਿਬ ਦੇ ਵਿੱਚ।
ਪੀਰ ਨੇ ਆਖਿਆ, ਸੁਣੋ ਸੇਠ ਦੀ ਸਾਖੀ, ਬੋਲ ਸਕੇ ਨਾ ਖੁਦਾ ਵੀ ਮੇਰੀ ਬਾਤ ਜ਼ਬਾਨੋਂ ਆਖੀ। ਤੂੰ ਵਲਿਆ ਦੀ ਦੇ ਸਭ ਦੀ ਪੁਸ਼ਪ ਬਕੇ, ਇੱਕ ਦੀ ਸਾਨੂੰ ਭੇਟ ਕਰਾ ਦੀ ਤਿੰਨ ਹੋਣੇ ਤੇਰੇ। ਜੋ ਬੰਦੇ ਨੂੰ ਬੀਜਿਆ, ਜੋ ਬੰਦੇ ਨੇ ਬੀਜਿਆ, ਉਹਨੂੰ ਉਹੀ ਵੱਢਣਾ ਪੈਂਦਾ। ਲੱਖ ਕੋਸ਼ਿਸ਼ਾਂ ਕਰੋ, ਦੁੱਖਾਂ ਤੋਂ ਨਾ ਛੁਟਕਾਰਾ ਪੈਂਦਾ। ਉਹ ਤੂੰ ਬਖਸ਼ਿਆ ਗਿਆ ਕਿਉਂਕਿ ਤੋਂ ਚਰਨ ਪਕੜ ਲੈ ਮੇਰੇ, ਇਹ ਵੀ ਸਾਨੂੰ ਭੇਟ ਕਰਾ ਦੀ ਤਿੰਨ ਪਤਾ ਹੋਣੇ ਤੇਰੇ। ਔਰਤ ਹੁੰਦੀ ਇਮਾਨ ਬੰਦੇ ਦਾ, ਪੁੱਤਰ ਹੁੰਦਾ ਨਿਸ਼ਾਨ। ਧਨ ਦੌਲਤ ਤੋਂ ਬੈਠੇ ਉਹਨਾਂ ਭੁੱਲਿਆਂ ਨੂੰ ਕੀ ਕਹਿਣਾ, ਇਸ ਰੰਗਲੀ ਦੁਨੀਆ ਤੇ ਸੱਜਣਾ ਪੈਰ ਸਦਾ ਨਹੀਂ ਰਹਿਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਪੈਰ ਸਦਾ। ਇੱਕ ਦੀ ਸਾਨੂੰ ਭੇਟ ਕਰਾ ਦੀ ਤਿੰਨ ਪਤਾ ਹੋਣੇ ਤੇਰੇ। ਲక్ష్ਮੀ ਦਾ ਵੀ ਅੰਗਣ ਦੇ ਵਿੱਚ ਭਾਵੇਂ ਹੋਵੇ ਵਰਦਾ, ਮਹਿਲ ਬਣਿਆ ਵਿਆ ਨਾਲ ਅੰਬਰ ਦੇ, ਗੱਲਾਂ ਹੋਵੇ ਕਰਦਾ ਬੱਚਿਆਂ ਦੇ ਬਿਲਕੁਲ ਸੋਹਣੇ ਨਹੀਂ ਬਣੇ, ਇੱਕ ਵੀ ਸਾਨੂੰ ਭੇਟ ਕਰਾਈ ਤੈਨੂੰ ਪਕੌੜੇ ਮਾਵਾਂ ਭਾਵੇਂ ਨਾਲ ਹੁਸਨ ਦੇ ਡੱਕ ਡੱਕ ਹੋਵਣ ਭਰੀਆਂ, ਸ਼ਹਿਆਂ ਦੇ ਨਾਲ ਲੱਦੀਆਂ ਉੱਚ।
ਪੀ ਲੈ, ਪੀ ਲੈ, ਪੀ ਲੈ, ਉੱਥੋਂ ਪੀ ਲਾ ਪਿਆ, ਚੱਕ ਲੈ, ਚੱਕ ਲੈ।
ਗਿੱਲੇ ਹੋਣ, ਗਊ ਬੜਾ ਕੁਝ ਕਰਾ ਦਿੰਦੀ ਹੈ, ਚੋਰ ਬੜਾ ਕੁਝ ਕਰਾ ਦਿੰਦੀ ਹੈ। ਤੇ ਫੇਰ ਕਹਿੰਦਾ, ਬਾਬਾ, ਬੱਤੀਆਂ ਦੰਦਾਂ ਚੋਂ ਜੋ ਮੰਗੇਗਾ ਉਹ ਮਿਲ ਜੂਗਾ। ਇੱਕ ਵਾਰੀ ਪੱਕਾ ਮੂੰਹ ਵਿਖਾ ਦੇ। ਆਓ ਫਿਰ। ਬਾਬਾ ਕਹਿੰਦਾ, ਸੇਠਾ ਦਾ ਸੁੱਖ ਤਾਂ ਤੇਰੇ ਘਰ ਹੋ ਜੂ। ਤੇ ਸੇਠ ਕਹਿੰਦਾ, ਬਾਬਾ, ਫਿਰ ਤੂੰ ਵੀ ਮੰਗ ਲੈ, ਕੀ ਮੰਗਦਾ ਹੈ? ਸੇਠ ਨੂੰ ਆਏ ਸੀ ਧਨ ਮੰਗ ਲੂ, ਧਨ ਮੰਗ ਲੂ।